ਆਸ਼ਕੀ ਦਾ ਭੂਤ ਇੰਨਾ ਸਿਰ ਤੇ ਸਵਾਰ ਸੀ ਕਿ ਚਾਰ ਬੱਚਿਆਂ ਦੀ ਮਾਂ ਨੇ ਨਾ ਤਾਂ ਆਪਣੀ ਇੱਜ਼ਤ ਵੇਖੀ ਤੇ ਨਾ ਹੀ ਪਰਿਵਾਰ ਦੀ। ਪੰਜ ਸਾਲਾਂ ਦੀ ਲੱਗੀ ਯਾਰੀ ਟੁੱਟ ਗਈ ਤੜਕ ਕਰਕੇ। ਮਾਮਲਾ ਬਟਾਲਾ ਦੇ ਨੇੜੇ ਗੁਰਦੁਆਰਾ ਅਚਲ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਬਟਾਲਾ ਦੀ ਰਹਿਣ ਵਾਲੀ ਬਲਜਿੰਦਰ ਕੌਰ, ਚਾਰ ਬੱਚਿਆਂ ਦੀ ਮਾਂ, ਆਪਣੇ ਆਸ਼ਿਕ ਅਵਤਾਰ ਸਿੰਘ ਨਿਵਾਸੀ ਮਰੜ ਦਾ, ਜਿਸ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਮਹਿਲਾ ਨੂੰ ਭਿਣਕ ਲੱਗ ਜਾਂਦੀ ਹੈ ਅਤੇ ਉਹ ਪਹੁੰਚ ਜਾਂਦੀ ਹੈ ਬੱਚਿਆਂ ਸਮੇਤ ਗੁਰਦੁਆਰਾ ਸਾਹਿਬ ਅਤੇ ਰੱਜ ਕੇ ਕਰਦੀ ਹੈ ਹਾਈ ਵੋਲਟੇਜ ਡਰਾਮਾ, ਜਿਸ ਤੋਂ ਬਾਅਦ ਲੜਕੇ ਦੀ ਮਾਂ ਅਤੇ ਭੈਣ ਮਹਿਲਾ ਨੂੰ ਸੁਣਾਉਂਦੀਆਂ ਹਨ ਖਰੀਆਂ ਖਰੀਆਂ। ਮੌਕੇ ਤੇ ਪੁਲਿਸ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਦੀ ਹੈ, ਲਾੜੇ ਨੂੰ ਆਪਣੇ ਨਾਲ ਪੁਲਿਸ ਥਾਣੇ ਲੈ ਜਾਂਦੀ ਹੈ ਅਤੇ ਜਿਸ ਲੜਕੀ ਨਾਲ ਵਿਆਹ ਹੋਣ ਜਾ ਰਿਹਾ ਸੀ, ਉਹਨਾਂ ਦੇ ਸਾਰੇ ਗਹਿਣੇ ਅਤੇ ਖਰਚਾ ਉਹਨਾਂ ਨੂੰ ਦਿੱਤਾ ਜਾਂਦਾ ਹੈ।
ਅੱਗੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਜੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛ- ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ।
ਹੈ
ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੋਈ ਕੀ ਕਰਦੀ ਆ।
ਪਾਲਰ ਬਣ ਕੇ ਸਾਡੇ ਘਰ ਆਈ ਹੈ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਹੁਣ
ਕੀ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਇਹਨੇ ਵਿਆਹ
ਕਾਹਦੇ ਲਈ ਮੁੰਡਾ
ਤੁਹਾਡੇ ਨਾਲ
ਮੇਰੇ ਮੁੰਡੇ ਨਾਲ ਪੰਗਾ
ਬੁਲਾ ਦਈਏ?
ਮੇਰੀ ਗੱਲ ਹੀ ਨਹੀਂ ਹੈਗੀ ਕੋਈ।
ਪਾ ਲਿਆ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਵੀ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ।
ਹਾਂਜੀ, ਹੋਰ ਹੋਰ ਵੀ ਕੁਝ ਦੋ ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਕਿ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ,
ਨਹੀਂ, ਇਹਨਾਂ ਦਾ ਮਤਲਬ ਹੀ ਨਹੀਂ, ਤੁਹਾਡਾ
ਨਹੀਂ, ਇੱਕ ਮਿੰਟ,
ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਮਤਲਬ ਹੀ ਨਹੀਂ ਹੈ। ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ ਹੈ।
ਹੁਣ ਮੇਰੇ ਕੋਲ ਚਪੇੜਾ ਖਾ ਕੇ ਜਾਏਂਗੀ
ਤੁਹਾਡਾ ਮਤਲਬ ਬਣਦਾ?
ਹੈਂ?
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ?
ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ।
ਸਾਡਾ ਮਤਲਬ ਕੀ ਇੱਥੇ ਆਉਂਦਾ?
ਗੱਲ ਕਰਨ ਦੇ। ਨਹੀਂ, ਤੁਹਾਡਾ ਮਤਲਬ ਹੀ ਨਹੀਂ ਹੈਗਾ।
ਕਰੋ ਕਰੋ ਕਰੋ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਗੱਲ
ਮੁੰਡਾ
ਮੁੰਡਾ ਕਿਹੜਾ ਤੈਨੂੰ ਲਿਆ ਦਈਏ?
ਨਹੀਂ, ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ।
ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਯਾਰ, ਉਦੋਂ ਮੇਰਾ ਕੀ ਲੱਗਦਾ ਸੀ?
ਆਪਣਾ ਕਦਮ ਨੂੰ ਲਿਆ ਨਾ ਤੂੰ ਫਿਰ।
ਸਾਡੇ ਕਿੱਦਾਂ ਕਰਦੀ ਹੈ?
ਫੜਾਈ ਫੋਨ ਮੜੀ ਮਾਂ ਵਿਖਾਵਾਂ।
ਕੰਦ ਕੰਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ। ਜਿਹੜਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਵਿਖਾਓ ਪ੍ਰੂਫ ਥਾਣੇ ਦਾ, ਪ੍ਰੂਫ ਦਿਖਾਓ ਥਾਣੇ ਦਾ ਜਿਹੜਾ
ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ ਨਹੀਂ।
ਪਤਾ ਨੀ ਕਿੱਥੋਂ ਮਗਰ ਲੱਗ ਗਈ।
ਆਇਆ।